ਜਿਉਂ-ਜਿਉਂ ਬੰਦੇ ਵਿੱਚ ਰੁਤਬਾ ਵੱਧਦਾ, ਅਹੁਦਾ ਵੱਧਦਾ, ਤਾਂ ਉਹਦੇ ਵਿੱਚ ਨਿਮਰਤਾ ਤੇ ਹਲੀਮੀ ਆਉਣੀ ਚਾਹੀਦੀ। ਪਰ ਹੁੰਦਾ ਕੀ ਆ ਉਲਟ? ਜਿਉਂ-ਜਿਉਂ ਬੰਦੇ ਦਾ ਅਹੁਦਾ ਵੱਧਦਾ, ਹੰਕਾਰ ਆਉਂਦਾ। ਜਿਉਂ-ਜਿਉਂ ਬੰਦੇ ਦਾ ਅਹੁਦਾ ਵੱਧਦਾ, ਕਪੈੜਪੁਣਾ ਵੱਧਦਾ। ਜਿਉਂ-ਜਿਉਂ ਬੰਦੇ ਦਾ ਅਹੁਦਾ ਵੱਧਦਾ, ਨੀਅਤ ਵਿੱਚ ਫਰਕ ਆਉਂਦਾ। ਇੱਕ ਹੋਰ ਗੱਲ ਦੱਸ ਦਈਏ, ਬੰਦੇ ਕੋਲ ਪੈਸਾ ਹੈ ਨਾ, ਜੇਬ ਵਿੱਚ ਹੈ ਤਾਂ ਚੰਗੀ ਗੱਲ ਆ, ਉਹਦੀ ਇੱਜ਼ਤ ਵੀ ਹੋਊਗੀ, ਮਾਣ ਵੀ ਹੋਊਗਾ ਤੇ ਲੋਕ ਵੀ ਉਹਦੀ ਇੱਜ਼ਤ ਕਿਆ ਕਰਨਗੇ। ਜੇਕਰ ਕਿਤੇ ਪੈਸਾ ਉਹਦੇ ਸਿਰ ਚੜ੍ਹ ਜਾਂਦਾ ਨਾ, ਤਾਂ ਫਿਰ ਹੰਕਾਰ ਵੱਧਦਾ। ਨਾ ਕੋਈ ਰਿਸ਼ਤੇਦਾਰ ਏ, ਨਾ ਕੋਈ ਭੈਣ, ਨਾ ਕੋਈ ਭਰਾ, ਨਾ ਕੋਈ ਪਿੰਡ ਦੇ ਕਿਸੇ ਨਾਲ ਉਹਦਾ ਹੁੰਦਾ, ਤੇ ਉਹ ਪੈਰ ਪੈਸਾ ਸਿਰ ਚੜ੍ਹ ਕੇ ਬੋਲਦਾ। ਸੋ ਇਸ ਲਈ ਪੈਸੇ ਨੂੰ ਜੇਬ ਵਿੱਚ ਜਦੋਂ ਤੱਕ ਹੈ, ਚਾਹੇ ਤੁਸੀਂ ਲੱਖਾਂ ਡਾਲਰ ਕਮਾਏ, ਪੈਸੇ ਕਮਾਏ, ਤੁਹਾਡੀ ਜੇਬ ਵਿੱਚ ਹੈ ਤਾਂ ਤੁਹਾਡੀ ਇੱਜ਼ਤ ਹੈ। ਜੇਕਰ ਪੈਸਾ ਸਿਰ ਚੜ੍ਹ ਗਿਆ ਤਾਂ ਉਹ ਵੀ ਹੰਕਾਰ ਤੇ ਕਿਤੇ ਨਾ ਕਿਤੇ ਤੁਹਾਨੂੰ ਨਰਕ ਵਿੱਚ ਸੁੱਟਣ ਵਾਲਾ।